ਦੋਸਤੋ, ਇਹ ਆ ਹਰਿੰਦਰ ਸਿੰਘ। ਤੁਸੀਂ ਸਾਡੀ ਅਕਸਰ ਵੀਡੀਓ ਦੇਖੀਆਂ ਹੋਣੀਆਂ ਸੋਸ਼ਲ ਮੀਡੀਆ ਤੇ। ਇਸ ਬੰਦੇ ਦਾ ਮੇਰਾ ਬਹੁਤ ਪਿਆਰਾ ਮਿੱਤਰ ਵੀ ਆ, ਰਿਸ਼ਤੇਦਾਰ ਵੀ ਆ। ਕਹਿੰਦੇ ਸਪਾਈਨਲ ਕੋਰਡ, ਰੀੜ੍ਹ ਦੀ ਹੱਡੀ ਜਾਂ ਧੌਣ ਦਾ ਮਣਕਾ, ਦੁਨੀਆ ਤੋਂ ਸਭ ਤੋਂ ਗੰਦੀ ਸੱਟ ਮੰਨੀ ਗਈ ਇਹ, ਕਿਉਂਕਿ ਬਹੁਤ ਲੋਕ ਜਿਹੜੇ ਇਹ ਸੱਟ ਵਾਲੇ ਆ, ਅਕਸਰ ਦੇਖੀਦਾ ਮੰਜਿਆਂ ਤੇ ਰਹਿ ਜਾਂਦੇ ਆ, ਬਾਅਦ ਚੋਂ ਬੈੱਡ ਸੋਲ ਹੋ ਜਾਂਦੇ, ਬੜੀ ਮਤਲਬ ਬੁਰੀ ਹਾਲਤ ਹੋ ਜਾਂਦੀ ਆ। ਇਹਦਾ ਵੀ ਐਕਸੀਡੈਂਟ ਹੋਇਆ ਸੀ ਗਾਵਾਂ ਦੀ ਵਜ੍ਹਾ, ਗਾਵਾਂ ਅੱਗੇ ਆ ਗਈਆਂ ਸੀਗੀਆਂ ਤੇ ਗਾਵਾਂ ਨੂੰ ਬਚਾਉਂਦਾ ਬਚਾਉਂਦਾ ਤੇ ਸਪੈਦੇ ਜਾਂ ਗੱਡੀ ਟਕਰਾ ਗਈ, ਧੌਣ ਦਾ ਮਣਕਾ ਕਰੈਕ ਹੋ ਗਿਆ, ਸਾਰਾ ਸਰੀਰ ਡੈੱਡ ਹੋ ਗਿਆ। ਇਕੱਲਾ ਉੱਪਰੋਂ ਦਿਮਾਗ ਚੱਲਦਾ ਸੀਗਾ ਤੇ ਥੱਲੇ ਸਾਰਾ ਉਂਗਲ ਤੱਕ ਨਹੀਂ ਸੀ ਹਿਲਦੀ ਸਰੀਰ ਦੀ, ਉਂਗਲ ਜਾਂ ਬਾਂਹ ਜਾਂ ਪੈਰ, ਕੁਛ ਨਹੀਂ, ਸਭ ਕੁਛ ਖਤਮ ਹੋ ਗਿਆ ਸੀਗਾ। ਬਿਲਕੁਲ ਜ਼ੀਰੋ ਪਰਸੈਂਟ ਰਿਸਪੌਂਸ ਸੀਗਾ। ਬਾਹਾਂ 'ਤੇ, ਲੱਤਾਂ ਦੇ ਬਲੇਡ ਮਾਰੀ ਜਾਓ, ਜੋ ਮਰਜ਼ੀ ਮਾਰੀ ਜਾਓ, ਕੁਛ ਨਹੀਂ ਸੀ ਹੁੰਦਾ। ਪਰ ਇਹ ਮੇਰੇ ਡਾਕਟਰ ਸਾਹਿਬ ਸਾਡੇ ਜਿਹੜੇ ਇਹਨਾਂ ਨੇ ਬੜੀ ਮਿਹਨਤ ਕੀਤੀ। ਡੇਲੀ ਦੋ ਟਾਈਮ ਥੈਰੇਪੀ ਹਰਬੰਸ ਨਰਸਿੰਗ ਹੋਮ ਕੋਟ ਸਿਰਾ ਸ਼ੁਰੂ ਕਰਵਾਈ। ਪਹਿਲਾਂ ਇੱਕ ਮਹੀਨਾ ਤਾਂ ਵੈਂਟੀਲੇਟਰ 'ਤੇ ਰਹੇ, ਦੋ ਮਹੀਨੇ ਉਹ ਗਲੇ 'ਚ ਜਿਹੜੀ ਡਿਕੋਸਟ ਵੀ ਕੀ ਕਹਿੰਦੇ, ਇਸ ਤਰ੍ਹਾਂ ਕੁਛ ਹੁੰਦਾ, ਉਹ ਪਾ ਛੱਡਿਆ। ਪਾਈਪ, ਫੂਡ ਪਾਈਪ, ਪਿਸ਼ਾਬ ਵਾਲੀ ਪਾਈਪ, ਹਰ ਤਰ੍ਹਾਂ ਮਤਲਬ ਕਿ ਮਤਲਬ ਕਿ ਸਿਰਫ ਲਿਕੁਇਡ ਅੰਦਰ ਜਾਂਦਾ ਸੀਗਾ। ਇਸ ਤਰ੍ਹਾਂ ਹਾਲਾਤ ਬਣ ਗਏ ਸੀ। ਪਰ ਇਸ ਬੰਦੇ ਦੀ ਇੱਕੋ ਸੀ ਕਿ ਮੈਂ ਕਹਿੰਦਾ ਉੱਠਣਾ। ਸਤਾਰਾਂ ਮਾਰਚ ਨੂੰ ਐਕਸੀਡੈਂਟ ਹੋਇਆ। ਸਾਡੇ ਡਾਕਟਰ ਸਾਹਿਬ ਨੇ ਚਾਹਤ, ਇਹਨਾਂ ਦਾ ਹਸਪੀਟਲ ਆ, ਇਹਨਾਂ ਨੇ ਬਹੁਤ ਸਾਥ ਦਿੱਤਾ। ਕੋਟ ਸਿੱਖਾਂ ਸਟਾਫ ਸਾਰਾ, ਸਾਰੇ ਸਟਾਫ ਨੇ ਬਹੁਤ ਸਾਥ ਦਿੱਤਾ। ਔਰ ਆਹ ਐਕਸਰਸਾਈਜ਼ ਕਰਵਾਈ, ਕਰਵਾ ਰਿਹਾ ਡੇਲੀ, ਅਲੱਗ ਅਲੱਗ ਕਰਵਾਉਂਦੇ ਆ। ਇਹ ਕਮਰ ਦੇ ਅਤੇ ਹਿੱਪ ਦੇ ਜਿਹੜੇ ਮਸਲ ਆ, ਉਹ ਮਜ਼ਬੂਤ ਕਰਨ ਵਾਸਤੇ। ਉਹ ਜਿਹੜਾ ਬੰਦਾ ਹਿੱਲ ਨਹੀਂ ਸਕਦਾ ਬਿਲਕੁਲ ਇੱਕ ਇੰਚ ਵੀ, ਅਤੇ ਅੱਜ ਉਹ ਬੰਦਾ ਸਾਰੀ ਐਕਸਰਸਾਈਜ਼ ਕਰ ਰਿਹਾ। ਮੇਰੇ ਵੀਰ ਡੇਲੀ ਪੋਸਟ ਵਾਲੇ ਆਏ ਆ ਇੰਟਰਵਿਊ ਕਰਨ ਵਾਸਤੇ। ਮੈਂ ਗੱਲ ਕਰਦਾ, ਅਗਰ ਇਹ ਆਪਣਾ ਇਹ ਬੰਦਾ ਉੱਠ ਸਕਦਾ, ਰਾਜਵੀਰ ਜਵੰਦਾ ਵੀ ਕਿਉਂ ਨਹੀਂ ਉੱਠ ਸਕਦਾ? ਰਾਜਵੀਰ ਜਵੰਦੇ ਨੂੰ ਸੇਮ ਇਸ ਤਰ੍ਹਾਂ ਦੀ ਇੰਜਰੀ ਹੋਈ ਆ, ਸਪਾਈਨਲ ਕੋਰਡ ਹੀ ਆ, ਸਿਰ ਦੀ ਸੱਟ ਸ਼ਾਇਦ ਹੋਵੇ, ਪਰ ਹਰਿੰਦਰ ਦਾ ਇਹਦਾ ਸਿਰ ਦੀ ਸੱਟ ਦਾ ਬਚਾਅ ਹੋ ਗਿਆ ਸੀਗਾ। ਅਤੇ ਮੇਰੇ ਵੀਰ ਆਏ, ਇਹਨਾਂ ਦੇਖੀ ਹੈ ਮੇਰੇ ਵੀਡੀਓ ਅਤੇ ਕੱਲ੍ਹ ਫੋਨ ਆਇਆ ਸੀ, ਅੱਜ ਇੰਟਰਵਿਊ ਕਰਨ ਵਾਸਤੇ ਹਸਪੀਟਲ ਦੇ ਵਿੱਚ ਆਏ ਅਤੇ ਆਪਾਂ ਕੀਤੀਆਂ ਗੱਲਾਂ ਬਾਤਾਂ। ਹਰਿੰਦਰ ਦੀ ਕੱਲ੍ਹ ਨੂੰ ਜਾਂ ਪਰਸੋਂ ਸ਼ਾਇਦ ਡੇਲੀ ਪੋਸਟ 'ਤੇ ਆ ਜਾਊਗੀ ਇਹ ਇੰਟਰਵਿਊ, ਦੇਖਿਓ ਜ਼ਰੂਰ, ਕਿਉਂਕਿ ਪਿਆਰਿਓ ਹੌਸਲਾ ਬਹੁਤ ਵੱਡਾ, ਬਹੁਤ ਵੱਡੀ ਗੱਲ ਆ ਤੁਹਾਡਾ ਸੋਚ।
ਸਭ ਤੋਂ ਪਹਿਲਾਂ ਉਹਨੇ ਉਹਦੇ ਸੈਂਸੇਸ਼ਨ ਆਈ, ਫਿਰ ਹੌਲੀ ਹੌਲੀ ਲੈਗਸ ਹੋ ਗਈਆਂ ਥੋੜ੍ਹੀਆਂ ਥੋੜ੍ਹੀਆਂ, ਫਿਰ ਬਾਹਾਂ ਦੇ ਵਿੱਚ ਹੌਲੀ ਹੌਲੀ ਕਰਦੇ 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 ਕਰਦੇ।
ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਜਦੋਂ ਆਪਣੇ ਪੈਰਾਂ ਤੇ ਆਪ ਚੱਲ ਰਹੇ ਹੋ?
ਬਹੁਤ ਜ਼ਿਆਦਾ ਖੁਸ਼ੀ, ਬਹੁਤ ਜ਼ਿਆਦਾ।
ਤੁਹਾਨੂੰ ਹੁਣ ਕਿਸੇ ਤਰ੍ਹਾਂ ਦੇ ਸਹਾਰੇ ਦੀ ਵੀ ਜ਼ਰੂਰਤ ਨਹੀਂ, ਮੈਂ ਦੇਖ ਰਿਹਾ ਕਿ ਤੁਸੀਂ ਆਪ ਹੀ ਚੱਲ ਰਹੇ ਹੋ। ਥੋੜਾ ਬਹੁਤ ਤੁਹਾਨੂੰ ਦੀਵਾਰ ਦਾ ਸਹਾਰਾ ਲੈਣਾ ਪੈਂਦਾ?
ਉਹ ਮੇਰੇ ਮਨ 'ਚ ਥੋੜਾ ਡਰ ਹੈ ਜੇ, ਉਹ ਹੌਲੀ ਹੌਲੀ ਜਿਵੇਂ ਕੌਨਫੀਡੈਂਸ ਬਣ ਗਿਆ, ਫਿਰ ਇਹ ਵੀ ਛੱਡ ਦੇਣਾ ਸਾਰਾ।
ਠੀਕ ਹੈ, ਤੇ ਡਰ ਹੈ ਸਿਰਫ ਮਨ ਦੇ ਵਿੱਚ, ਤਾਂ ਕਰਕੇ ਤੁਹਾਨੂੰ ਸਹਾਰਾ ਲੈ ਲੈ ਰਹੇ ਹੋ, ਨਹੀਂ ਤਾਂ ਤੁਸੀਂ ਆਪਣੇ ਆਪ ਚੱਲ ਸਕਦੇ ਹੋ।
ਹਾਂ, ਹਾਂਜੀ ਹਾਂਜੀ ਹਾਂਜੀ, ਮੈਂ ਬਿਲਕੁਲ ਬਿਲਕੁਲ। ਮੈਨੂੰ ਇਹ ਵੀ ਦੁਬਾਰਾ ਨਾ ਕੋਈ ਇੰਜਰੀ ਹੋ ਜਾਏ, ਇਸ ਕਰਕੇ ਡਰਦਾ ਥੋੜ੍ਹਾ ਜਿਹਾ, ਮੈਂ ਕਰਦਾ ਘੱਟ।
ਕਿੰਨੇ ਦਿਨ ਹੋ ਗਏ ਤੁਹਾਨੂੰ ਇੱਦਾਂ ਆਪਣੇ ਆਪ ਚੱਲਦੇ ਹੋਏ?
ਇਹ ਮੈਨੂੰ ਵੈਸੇ ਤਾਂ ਕਾਫੀ ਦਿਨ ਹੋ ਗਏ, ਪਰ ਅਜੇ ਕੱਲ੍ਹ ਦਾ ਮੈਂ ਥੋੜ੍ਹਾ ਜਿਹਾ ਪ੍ਰੋਪਰ ਮੈਂ ਉਂਗਲ ਨੂੰ ਹੱਥ ਪਾ ਕੇ ਮੈਂ ਸਹਾਰਾ ਚੱਕਿਆ।
ਤੇ ਇੰਨੀ ਜ਼ਿਆਦਾ ਇੰਪਰੂਵਮੈਂਟ ਇੰਨੀ ਜਲਦੀ ਜਿਹੜੀ ਹੋ ਰਹੀ ਹੈ?
ਬਸ ਉਹ ਦੁਆਵਾਂ ਲੋਕਾਂ ਦੀਆਂ, ਰੱਬ ਦੀ ਮਿਹਰ ਹੈ, ਭਾਈ ਦੀ ਸਪੋਰਟ ਸਾਰਿਆਂ ਦੀ।
ਇੱਕ ਮਨ ਦਾ ਜਜ਼ਬਾ ਵੀ ਹੁੰਦਾ ਤੁਹਾਡੇ ਅੰਦਰ, ਮੈਂ ਦੇਖ ਰਿਹਾ ਕਿ ਜਜ਼ਬਾ ਵੀ ਬਹੁਤ ਜ਼ਿਆਦਾ ਹੈ।
ਹਾਂ, ਉਹ ਤਾਂ will power ਤਾਂ ਫਿਰ ਹੋਣੀ ਚਾਹੀਦੀ ਹੈ, ਫਿਰ will power ਤਾਂ ਉਹ ਤੋਂ ਬਿਨਾਂ ਤਾਂ ਹੋ ਨਹੀਂ ਸਕਦਾ, ਕੋਈ ਪੋਸੀਬਲ ਨਹੀਂ ਹੈ।
ਤੇ ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਥੋੜੀ ਬਹੁਤ ਕੋਈ ਹਾਦਸਾ ਹੋ ਜਾਵੇ, ਕੋਈ ਇੰਜਰੀ ਹੋ ਜਾਵੇ ਤੇ ਹੌਸਲਾ ਹਾਰ ਕੇ ਬੈਠ ਜਾਂਦੇ ਨੇ?
ਬਾਵੇ ਅੰਦਰੋਂ ਸਟਰੋਂਗ ਰਹੋ ਤੇ ਮਨ ਤੁਹਾਡਾ ਸਟਰੋਂਗ ਹੋਊਗਾ, ਕਿਸੇ ਵੀ ਤਰ੍ਹਾਂ ਦੀ ਇੰਜਰੀ ਤੁਸੀਂ ਸਭ ਹੈਂਡਲ ਹੋ ਸਕਦੇ।